ਭਾਈ ਜੀ ਭਾਈ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਜੀ ਮੈਂ ਰਸਤੇ ਦਾ ਕਤਰ ਕੀਤਾ ਮੈਂ ਕਰ ਲੈਣੇ ਕੀਤਾ ਭਾਈ ਜੀ ਇਹਨੂੰ ਬੜਾ ਸਮਝਾਇਆ ਸੀ ਅਸੀਂ ਭਾਈ ਨਾ ਪੰਗੇ ਲੈ ਨਾ ਲੈ ਇਹ ਸਾਡੀ ਦੁਕਾਨ ਦੇ ਮੂਰੇ ਗੱਡੀਆਂ ਲਾਉਂਦਾ ਸੀ ਰਿવાર-ਵਾਰ ਦਿਖਾਉਂਦਾ ਸੀ ਅੱਜ ਦੇਖੋ ਇਹਦਾ ਰਿવાર-ਵਾਰ ਮੇਰੇ ਨੂੰ ਵੀ ਕਹੀ ਜੰਨੇ ਆ ਗੱਤ ਨਾ ਕੰਮ ਕਰ ਨਾ ਕਰ ਬਹੁਤ ਇਹਨੂੰ ਮੈਂ ਬੜਾ ਸਮਝਾਇਆ ਮਾਂਦੋ ਕੀ ਦੀ ਗੱਲ ਅੱਜ ਬੰਦਾ ਸਾਡ ਮਰ ਗਿਆ ਅਸੀਂ ਵੀ ਬਰਬਾਦ ਹੋ ਗਏ ਉਹ ਵੀ ਬਰਬਾਦ ਹੋ ਗਿਆ ਸਾਡਾ ਬਾਪੂ ਅੱਜ ਵੀ 2-3 ਵਾਰੀ ਜਾ ਕੇ ਆਇਆ ਇਹਨਾਂ ਦੇ ਘਰੇ ਤੇ ਪਤੰਦਰ ਦੇ ਹਾਮਕਾਰ ਹੋਏ ਅੱਜ ਇਹਨਾਂ ਦਾ ਕੰਡਾ ਕੱਢਤਾ ਦੇਖੋ ਜੀ ਬੜੀ ਦੁੱਖ ਦੀ ਗੱਲ ਹੈ ਕਿਉਂਕਿ ਆ ਛੋਟੀ ਉਮਰ ਦੇ ਵਿੱਚ ਜਦੋਂ ਬੰਦਾ ਕੋਈ ਤਰੱਕੀ ਕਰਦਾ ਤੇ ਪੰਜਾਬ ਸਰਕਾਰ ਨੂੰ ਇਹਨਾਂ ਚੀਜ਼ਾਂ ਤੇ ਸੋਚਣਾ ਚਾਹੀਦਾ ਹੈ ਕਿ ਪੰਜਾਬ ਦੇ ਹਾਲਾਤ ਜਾ ਕਿੱਧਰ ਨੂੰ ਰਿਹਾ ਜਸਪੀਰਤ ਸਿੰਘ ਜਿਨ੍ਹਾਂ ਨੂੰ ਮੈਂ ਸੋਸ਼ਲ ਮੀਡੀਆ ਤੇ ਰਾਈ ਹੀ ਜਾਣਦਾ ਸੀਗਾ ਕਿਉਂਕਿ ਉਹ ਆਪਣੀ ਟਰੇਡਿੰਗ ਦੇ ਉੱਪਰ ਵੀਡੀਓਜ਼ ਵਗੈਰਾ ਉਹਨਾਂ ਦੀਆਂ ਆਉਂਦੀਆਂ ਸੀਗੀਆਂ ਤੇ ਅਸੀਂ ਇੱਕ ਸੇਮ ਲਾਈਨ ਦੇ ਬੰਦੇ ਆ ਸੇਮ ਲਾਈਨ 'ਚ ਕੰਮ ਕਰਦੇ ਆ ਸਟਾਕ ਮਾਰਕੀਟ ਦੇ ਤੇ ਬੱਚਿਆਂ ਨੂੰ ਸੇਧ ਦਿੰਦਾ ਸੀ ਜਿਸ ਕਿਰਤ ਬਹੁਤ ਵਧੀਆ ਕਿ ਤੁਸੀਂ ਸਿੱਖੋ ਪੰਜਾਬ 'ਚ ਰਹਿ ਕੇ ਤੁਸੀਂ ਜੇ ਟਰੇਡਿੰਗ ਕਰਦੇ ਆ ਜਾਂ ਕੰਮ ਕਰਦੇ ਆ ਹਨ ਤੇ ਆਪਣੇ ਗਰੀਬ ਪਰਿਵਾਰ ਤੋਂ ਉੱਠ ਕੇ ਉਹਨੇ ਮਿਹਨਤ ਕੀਤੀ ਸੀ ਇਹਨਾਂ ਉੱਪਰ ਗਿਆ ਸੀ ਪਰ ਤਰਾਸ ਦੀ ਇਹ ਹੈ ਕਿ ਅੱਜ ਮੈਨੂੰ ਲੱਗਦਾ ਕਿ ਪੰਜਾਬ 'ਚ ਕੋਈ ਵੀ ਬੰਦਾ ਕਾਮਯਾਬ ਹੁੰਦਾ ਪਾ ਉਹਦੀ ਉਹ ਗਲਤੀ ਹੋ ਜਾਂਦੀ ਹੈ ਜਾਂ ਕਿਤੇ ਨਾ ਕਿਤੇ ਉਹ ਉਹਦਾ ਕਸੂਰ ਹੋ ਜਾਂਦਾ ਕਿ ਕਾਮਯਾਬ ਬੰਦੇ ਨੂੰ ਛੇਤੀ ਸਾਰੀ ਦੁਨੀਆ ਥੱਲੇ ਸਿੱਟਣ ਦੀ ਕੋਸ਼ਿਸ਼ ਕਰਦੀ ਹੈ ਚਾਹੇ ਉਹ ਕਿਸੇ ਵੀ ਤਰੀਕੇ ਨਾਲ ਸਿੱਟਣ ਦੀ ਕੋਸ਼ਿਸ਼ ਕਰੋ ਤੇ ਬੜੀ ਮੰਦਪਾਗੀ ਘਟਨਾ ਇਹ ਜਸਕੀਰਤ ਸਿੰਘ ਦੇ ਨਾਲ ਕਿਉਂਕਿ ਬੜਾ ਇੱਕੋ ਲਾਈਨ ਦੇ ਹੋਣ ਕਰਕੇ ਦੇਖਦੇ ਸੀਗੇ ਕਿ ਬਈ ਬਹੁਤ ਵਧੀਆ ਕੰਟੈਂਟ ਸੀ ਬੱਚੇ ਸਿੱਖ ਰਹੇ ਸੀ ਅੱਜ ਮੈਨੂੰ ਕਈ ਬੱਚਿਆਂ ਦੇ ਮੈਸੇਜ ਆਏ ਕਿ ਬਈ ਆ ਗੱਲ ਹੋ ਗਈ ਮੈਨੂੰ ਉੱਥੋਂ ਹੀ ਪਤਾ ਲੱਗਿਆ ਹੁਣ ਘੰਟਾ ਤੋਂ ਪਹਿਲਾਂ ਹੀ ਹਜੇ ਪਤਾ ਲੱਗਿਆ ਤੇ ਮੈਂ ਇੱਥੇ ਆ ਕੇ ਕੋਸ਼ਿਸ਼ ਕੀਤੀ ਹੈ ਕਿ ਮੈਂ ਪਰਿਵਾਰ ਨੂੰ ਮਿਲਾ ਤੇ ਬੜੀ ਦੁੱਖ ਦੀ ਗੱਲ ਹੈ ਜੀ ਇਹ ਚੀਜ਼ਾਂ ਨੂੰ ਪੰਜਾਬ ਸਰਕਾਰ ਨੂੰ ਇਸ ਪਰਿਵਾਰ ਨੂੰ ਇਨਸਾਫ ਦਿਵਾਉਣਾ ਚਾਹੀਦਾ ਹੈ ਜਿਹੜੇ ਵੀ ਇਸ ਚੀਜ਼ ਦੇ ਦੋਸ਼ੀ ਨੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਛੇਤੀ ਹੋਵੇ ਕਿਉਂਕਿ ਦੇਖੋ ਕਿਸੇ ਦਾ ਪੁੱਤ ਚਲਾ ਜਾਣਾ ਬਹੁਤ ਵੱਡੀ ਗੱਲ ਹੁੰਦੀ ਹੈ ਤੇ ਹੁਣ ਉਹ ਇਨਸਾਫ ਲਈ ਗੁਹਾਰ ਲਾਉਣ ਵਾਰ-ਵਾਰ ਇਸ ਚੀਜ਼ ਦਾ ਰੋਲਾ ਪਾਉਣ ਇਹ ਜੀ ਚੰਗੀ ਨਹੀਂ ਲੱਗਦੀ ਸਰਕਾਰ ਨੂੰ ਤੇ ਸਖਤ ਤੋਂ ਸਖਤ ਕਾਰਵਾਈ ਜਲਦੀ ਤੋਂ ਜਲਦੀ ਕਰਨੀ ਚਾਹੀਦੀ ਹੈ ਜਿਵੇਂ ਆਪਾਂ ਨੂੰ ਜੀ ਪਤਾ ਹੀ ਹੈ ਕਿ 31 ਜੁਲਾਈ 2025 ਨੂੰ ਤਾਂ ਨੂੰ 8.5 9.5 ਦੀ ਇੱਕ ਬੜੀ ਮਨਸਫਲਿਕੜਨਾ ਹੋਈ ਸੀ ਕੋਟੇ ਸ਼ੇਜੈਂਟ ਕਹਿੰਦਾ ਹੈ ਤਾਂ ਸਾਡੀ ਨਮੂਨੇ ਵਿੱਚ ਇਥੇ ਜਿਸਕਿਰਤ ਨਾਮ ਦੇ ਬਿੱਲੀ ਦੇ ਡੈਕ ਹੋਈ ਸੀ ਤੇ ਇਹਦੀ ਵੱਡੀ ਨੂੰ ਅੱਗ ਲੱਗੀ ਸਕਾਰਪੀ ਗੱਡੀ ਜਿਹਦਾ ਨੰਬਰ ਹੈ ਪੀਵੀ ਤਰਫੋਂ ਜੇਜ਼ ਐ 2700 ਪਰ ਉਸ ਨੂੰ ਬਲਾਈਂਡ ਮੋਟਰਫੇਟ ਕਰਾਵਾ ਤੇ ਇਹ ਵੀ ਜਿਹੜੀ ਉਹ ਨੋਟਰੀ ਕਫਤੀਸ਼ੂ ਪਰਿਥਵੀ ਫਾਦਰ ਦੇ ਬਿਆਨ ਫਾਦਰ ਨੇ ਵੀ ਆਕੇ ਬਿਆਨ ਲਖਾਇਆ ਤਾਂ ਫਿਗਰ ਆਊਟ ਹੋਇਆ ਕਿ ਬੰਦਾਰੇ ਜਿਹੜਾ ਨਾਮ ਰਮਨ ਸਿੰਘ ਤੇ ਉਹ ਆਪਣੇ ਸੁਰੱਖਿਆ ਨਾਲ ਉਹਨੇ ਵਾਰ ਲੋਕ ਨੂੰ ਦੱਸ ਦਿੱਤਾ ਕਿ ਤਕਤੀਸ਼ ਨਾਲ ਤਕਤੀਸ਼ ਕਰ ਲਈ ਵਕਫਾ ਟੀਮਾਂ ਦਾ ਗਠਨ ਕੀਤਾ ਗਿਆ ਡੀਐਸਪੀ ਜਗਰਾਉਂ ਡੀਐਸਪੀ ਵੀ ਐਸਐਚਓ ਸਿਟੀ ਦੇ ਨਾਲ ਇਚਾਰਜ ਟੌਂਕੀ ਫਸਟ ਸੋ ਮਲਟੀਪਲ ਟੀਮਾਂ ਨੂੰ ਐਕਟਿਵੇਟ ਕੀਤਾ ਗਿਆ ਤੇ ਤਕਤੀਸ਼ਾਂ ਦੇ ਵਜਿਹ ਕਾਫੀ ਮਿਹਨਤ ਲੱਗੀ ਸੀਸੀਟੀਵੀ ਕੈਮਰਿਆਂ ਦੀ ਚੈਕਿੰਗ ਹੋਈ ਡਿਟੇਲਡਲੀ ਮੋਬਾਈਲ ਜਿਹੜੀ ਸੀਡੀਐਸ ਗੈਰਾਂ ਦੇ ਲొਕੇਸ਼ਨਸ ਉਹਨਾਂ ਦੀ ਅਸੀਂ ਵਰਤੋਂ ਕਰਦੇ ਹੋਏ ਅੱਜ ਸਵੇਰੇ ਜਿਹੜਾ ਮੇਨ ਦੋਸ਼ੀ ਰਮਨਜੀਤ ਨੂੰ ਅਰੈਸਟ ਕਰ ਲਿਆ ਹੈ ਇਸ ਨੂੰ ਜਿਹੜਾ ਮਕਦਮਾ ਨੰਬਰ ਹੈਗਾ 173 ਵੱਡਾ 25 ਅੰਡਰ 113 190 199 524 4 BNS ਉਹਨਾਂ ਵਿੱਚ ਇਹਦੀ ਗ੍ਰਿਫਤਾਰੀ ਹੋ ਗਈ ਹੈ ਜਿਹੜਾ ਮੇਨ ਦੋਸ਼ੀ ਹੈ ਜਿਹਦਾ ਨਾਮ ਰਮਨਜੀਤ ਸਿੰਘ ਹੈ ਤੇ ਇਹਦੇ ਕਵਰੀ ਵੀ ਅਸੀਂ ਕਰ ਲਈ ਹੈ ਇੱਕ ਗੱਡੀ ਜਿਹੜੀ ਵਾਰਦਾ ਦੇ ਵਿੱਚ ਵਰਤੀ ਸੀ ਜਿਹਦਾ ਨਾਮ ਜਿਹਦਾ ਨੰਬਰ ਹੈਗਾ PB10 DZ4560 ਟਾਟਾ ਜੀਨਨ ਜਿਹੜੀ ਪਿਕਅਪ ਤੇ ਦਿੱਤੀ ਹੈ ਉਹ ਸੀ ਨਾਲ ਗੱਡੀ ਤੋਂ ਮੋਬਾਈਲ ਫੋਨ ਵੀ ਮਿਲਿਆ ਹੈਗਾ ਇਹ ਇੱਕ ਜਿਹੜਾ ਮਰਦੀ ਵਾਲਾ ਵਿਅਕਤੀ ਹੈਗਾ ਤਸਕੀਰਤ ਉਹਦਾ 45 ਮੋਰ ਦਾ ਪਿਸਤਲ ਵੀ ਮੈਗਜ਼ੀਨ ਵੀ ਮਿਲਿਆ ਹੈਗਾ ਜੀ ਤੋਂ ਉਹ ਵੀ ਇਸੇ ਤਰ੍ਹਾਂ ਕਰ ਲਿਆ ਤੇ ਨਾਲ ਜਿਹੜੀ ਪੈਟਰੋਲ ਦੀ ਇੱਕ ਬੋਤਲ ਲੱਗੀ ਹੈ ਉਹ ਵੀ ਜਿਹਦੇ ਨਾਲ ਗੱਡੀ ਨੂੰ ਅੱਗੇ ਚਲਾਈ ਦੀ ਸੀ ਉਹ ਵੀ ਇਸੇ ਤਰ੍ਹਾਂ ਕਰ ਲਿਆ ਸੋ ਇਹਨਾਂ ਨੂੰ ਪੁਲਿਸ ਨੂੰ ਪੇਸ਼ ਕਰਕੇ ਜਿੰਨੇ ਦਿਨ ਦਾ ਸਰਮਾਨ ਮੰਗ ਲਿਆ ਹੈ ਤੇ ਹੁਣ ਅੱਗੇ ਦੀ ਜਿਹੜੀ ਡਿਟੇਲ ਜਿਹੜਾ ਇਨਵੈਸਟੀਗੇਸ਼ਨ ਹੈ ਇਹ ਦਾ ਬੂਕਾਂ ਦੇ ਵਿੱਚ ਜਿਹਨੇ ਵਾਦੋਵਾ ਪਿਆ ਜਦੋਂ ਕਿਉਂ ਰੁਕਾ ਉਹ ਸਾਰਾ ਡਿਟੇਲ ਪੇਸ਼ ਕਰਾਂਗੀ ਮੋਡਲੀ ਤੌਰ ਤੇ ਇਹ ਬਣਾ ਚਲਿਆ ਕਿ ਇਹਨਾਂ ਦੀ ਆਪਸ ਵਿੱਚ ਮਤਲਬ ਪਰਸਨਲ ਐਨਮੀਟੀ ਸੀ ਜਿਹੜੀ ਵੀ ਕੁਝ ਦਿਨ ਪਹਿਲਾਂ ਵੀ ਇੱਕ ਛੋਟੀ ਆਹ ਸੁਣੀ ਹੋਈ ਝੜਕ ਹੋਈ ਤੇ ਉਸ ਤੋਂ ਬਾਅਦ ਪੰਚਾਇਤੀ ਕਾਉਂਸਲ ਤੇ ਆਪਸ ਰਹਿ ਕੇ ਤਾਂ ਕਿ ਇਸ ਟੀਨੂ ਜ਼ੋਨ ਕੀਤਾ ਜਾਏ ਬਟ ਅਨਫੋਰਚੂਨੇਟਲੀ ਉਸ ਵਕਤ ਇੱਕ ਸੱਪ ਨੂੰ ਇਨਸਿਡੈਂਟ ਹੋਇਆ ਜਿਹੜਾ ਕਿ ਇਹ ਬੰਦੇ ਦੇ ਨਾਲ ਸਾਰੇ ਦਮਨੋਹੀਏ ਜਿਸ ਦੀ ਵੀਡੀਓ ਵਾਇਰਲ ਹੋਨੇ ਆਪ ਕੀਤੀ ਹੈ ਜੀ ਕਿ ਮੈਂ ਇਸਰਾ ਦੇਖੋ ਵੀਡੀਓ ਸੋਸ਼ਲ ਮੀਡੀਆ ਤੇ ਹੀ ਚੱਲ ਰਹੀ ਹੋਣੀ ਹੈ ਨੇ ਹਾਲ ਹੀ ਵਿੱਚ ਕਿਉਂਕਿ ਬੰਦਾ ਆਜੀ ਫੇਰ ਹੀ گرفتار ਹੋਇਆ ਨੇ ਇਹ ਲੋਸ਼ੀ ਉਹਦੀ ਨੂੰ ਟੈਨਨੈਂਟ ਦਾ ਤੁਹਾਡੇ ਕੋਲ ਰਿਮਾਡ ਹੈ ਤਾਂ ਸਾਰੀ ਐਸੀ ਡਿਟੇਲ ਪਬਲਿਸ਼ ਕਰਾਂਗੇ ਵੀ ਇਨਸੀਡੈਂਟ ਕੀ ਹੋਇਆ ਤੇ ਬਾਅਦ ਵਿੱਚ ਕੀ ਹੋਇਆ ਹੈ ਤੇ ਕਿਹੜੀ ਵੀਡੀਓ ਨੇ ਵੀਡੀਓ ਵਾਇਰਲ ਕੀਤੀ ਹੈ ਤੇ ਜੇ ਉਹਨੇ ਵੀਡੀਓ ਕਾਲੀ ਕੀਤੀ ਹੈ ਨਾ ਉਹ ਬਕਾਇਦਾ ਪ੍ਰੋਪਰ ਜਿਹੜਾ ਐਸ ਪਰ ਲਾਅ ਹੈ ਜਿਹੜਾ ਨਵਾਂ ਹੁਣ ਆਈਟੀ ਐਕਟ ਆ ਗਿਆ ਉਹਦੇ ਅੰਦਰ ਨਵਾਂ ਅਸੀਂ ਸਾਰਾ ਪ੍ਰੋਪਰ ਉਹਦੇ ਫੋਨ ਚੋਂ ਹੀ ਕਵਰ ਕਰਾਂਗੇ ਡਿਟੇਲ ਨੂੰ ਫਰੈਂਸਿਕ ਐਗਜ਼ਾਮੀਨੇਸ਼ਨ ਹੋਊਗੀ ਐਨਾਲਿਸਿਸ ਹੋਊਗਾ ਤਾਂ ਕਿ ਇਹ ਇੱਕ ਇਸ ਤਰ੍ਹਾਂ ਦਾ ਗ੍ਰਿਮਿਸ਼ ਕ੍ਰਾਈਮ ਹੈ ਜਿਹੜੀ ਵਿੱਚ ਬੁਸ਼ੀ ਨੂੰ ਸਭ ਤੋਂ ਸਖਤ ਸਜ਼ਾ ਮਿਲੂਗੀ। ਸੈਕੰਡ ਇੱਕ ਬੰਦਾ ਦੀ ਉਮੀਦ ਵਿੱਚ ਸ਼ਾਮਲ ਹੁੰਦੀ ਹੈ ਇਸ ਇਨਸੀਡੈਂਟ ਦੇ ਵਿੱਚ। ਜਿਵੇਂ ਜੋ ਦਿਖ ਰਿਹਾ ਹੈ ਕਿ ਜੋ ਤੁਹਾਨੂੰ ਲੱਗ ਰਿਹਾ ਹੈ ਉਹ ਪੰਜ ਤੋਂ 6 ਬੰਦੇ ਹੋ ਸਕਦੇ ਨੇ। ਜਿਸ ਜਿਹਨਾਂ ਵਿੱਚੋਂ ਇੱਕ ਮੇਨ ਅਸੀਂ ਫੜ ਲਿਆ ਉਹ ਅੱਗੇ ਯੂਨੀਵਰਸਿਟੀ ਜਮਿੰਮੇਂ ਵਿੱਚ ਉਹ ਅਨਫੋਲਡ ਹੋਗੀ। ਸਰ ਕਿਸ ਤਰੀਕੇ ਨਾਲ ਇਹਨਾਂ ਦਾ ਕਾਬੂ ਕੀਤਾ ਜੀ? ਇਹਦਾ ਭਰਾ ਹੀ ਹੈ। ਚਾਹ ਲੱਭਾਇਆ ਜੀ ਉਹਨੂੰ ਸ਼ੱਕਸ਼ਾ ਵੀ ਇਹ ਦੋਨਾਂ ਬੰਦੇ ਤੇ ਜਦੋਂ ਅਸੀਂ ਅੱਗੇ ਸ਼ੱਕ ਨੂੰ ਕਾੜਾ ਉਹ ਕਨਫਰਮ ਤਾਂ ਹੋਈ ਜਦੋਂ ਇਹ ਗੱਡੀ ਜਿਹੜੀ ਜਿਹੜੀ ਮੈਂ ਤੁਹਾਨੂੰ ਦੱਸਿਆ ਟਾਟਾ ਜ਼ੀਨੌਨ ਹੈ ਪੀਵੀ 10 ਡੀਜ਼ਲ ਕਾਲੀ ਘਾਟ ਜਦੋਂ ਇਹ ਕੈਂਪਿਆਂ ਦੇ ਵਿੱਚ ਅਸੀਂ ਤਫ਼ਤੀਸ਼ ਸ਼ੁਰੂ ਕੀਤੀ ਤਾਂ ਕੈਮਰੇ ਦੇ ਵਿੱਚ ਗੱਡੀ ਆ ਗਈ ਤਾਂ ਫਿਰ ਸਾਨੂੰ ਉਸ ਤੋਂ ਕਨਫਰਮ ਹੋ ਗਿਆ ਕਿ ਗੱਡੀ ਉਹਨਾਂ ਦੀ ਬਲੌਕ ਕਰਦੀ ਤੇ ਸਰ ਇਹ ਉਹਦੇ ਪੂਰੇ ਐਫਰਟਸ ਹੋ ਰਹੇ ਸਰ ਗੋਲੀ ਤਾਂ ਬਿਲਕੁਲ ਪੁਲਿਸ ਨੇ ਇਹ ਤੁਹਾਨੂੰ ਦੇਖਿਆ ਹੋਣਾ ਇੱਕ ਤਰ੍ਹਾਂ ਦਾ ਹਾਲਾਤੀ ਫਾਦਰ ਨੇ ਬਾਈਮੈਂਟ ਪਰਸੈਂਟਜ ਕਰਾਇਆ ਸੀ ਬਟ ਕਿਉਂਕਿ ਕੋਈ ਮੌਕੇ ਤੇ ਸਾਨੂੰ ਉਹ ਵੀਡੀਓ ਨਹੀਂ ਮਿਲੀ ਆ ਇਨਸੀਡੈਂਟ ਦੀ ਥੋੜੀ ਦੂਰ ਦੀ ਵੀਡੀਓ ਸੀਗੀ ਤੇ ਉਹ ਉਹਨੂੰ ਟ੍ਰੇਸ ਕਰਦੇ ਹੋਏ ਬੜੀ ਮਿਹਨਤ ਨਾਲ within 48 hours ਉਸਨੂੰ ਟ੍ਰੇਸ ਕੀਤਾ ਹੈ ਸੋ ਇਹ ਵੀ ਦੇ ਦੇ ਇੰਪੋਰਟੈਂਟ ਕੇਸ ਹੈ ਜਿਹੜੇ ਦਾ ਸੀ ਕਰੈਕਟ